ਪਿੰਡੋਂ ਮੰਮੀ ਹੁਣਾਂ ਦਾ ਫੋਨ ਆਇਆ ਵਾ ਤੇ ਉਹ ਕਹਿਣ ਡੇ ਲੈਣ ਆਉਣਾ ਵਾ, ਤੇ ਸਲਾਹ ਕਰਕੇ ਦੱਸੋ ਕਿੱਦਣ ਆਈਏ ਅਸੀਂ। ਉਹੀ ਗੱਲ ਕਰਨੀ ਸੀ ਤੁਹਾਡੇ ਨਾਲ ਮੈਂ।
ਇਹ ਵੀ ਇਹ ਤਾਂ ਪਤਾ ਨਹੀਂ ਆ ਹੋਏ ਬਣਿਆ ਜਾਂ ਨਹੀਂ ਬਣਿਆ। ਮੈਨੂੰ ਤਾਂ ਫੋਨ ਵੀ ਨਹੀਂ ਆਇਆ ਅਜੇ। ਸੁਨਿਆਰਾ ਕਹਿੰਦਾ ਸੀ ਫੋਨ ਕਰ ਦਾਂਗੇ ਜਦੋਂ ਬਣ ਜਾਊਗਾ। ਕੋਈ ਗੱਲ ਨਹੀਂ, ਸੂਟ ਦੀ ਗੱਲ ਵਾ ਨਾ, ਸੂਟ ਬਣਾ।
ਟੈਚੀ ਭਰਿਆ ਵਾ, ਦੱਸ ਹੋਰ ਸੂਟ ਖਰੀਦ ਕੇ ਕੀ ਕਰਨੇ ਨੇ? ਉਹ ਕਿੱਥੇ ਸੁੱਟਣੇ ਨੇ ਇੰਨੇ ਸੂਟ? ਕਿਤੇ ਐਵੇਂ ਪਾਟ ਜਾਂਦੇ ਨੇ ਕੱਪੜੇ ਇਹੋ ਜਿਹੇ? ਇੰਨੇ ਸੂਟ ਆ, ਤੂੰ ਉਹਨਾਂ ਦੇ ਵਿੱਚੋਂ ਪਾ ਕੇ ਚੱਲ ਜੀ ਇੱਕ।
ਨਾਲੇ ਮੇਰੀ ਸੁਣੋ ਗੱਲ। ਉਹਦੇ ਮਾਂ ਪਿਓ ਨੇ ਲੈਣ ਆਉਣਾ ਵਾ, ਦੱਸੋ ਕਿਹੜਾ ਦਿਨ ਦਈਏ?
ਵੇਖ ਲਾ, ਜਿਹੜਾ ਦਿਨ ਦੇਣਾ ਦੇ ਦੇ ਭਰਾਵਾ, ਮੈਨੂੰ ਕੀ ਪਤਾ।
ਬਸ ਮਾਂ ਪੁੱਤਾਂ ਨੂੰ ਨਾ ਇਹੋ ਕੰਮ ਵਾ, ਮੂੰਹ ਨਾਲ ਮੂੰਹ ਜੋੜ ਕੇ ਤੇ ਗੱਲਾਂ ਕਰੀ ਜਾਣ ਡੇ ਆ। ਨਾਲੇ ਨਾ ਸਲਾਹ ਕਾਹਦੀ ਕਰਨੀ ਆ ਜੇ ਉਹਨਾਂ ਨੇ।
ਜਿਹੜਾ ਫੋਨ ਆਇਆ ਸੀ ਜੋਤ ਦਾ, ਤੇ ਮੰਮੀ ਦੀ ਸਿਹਤ ਤੇ ਕੋਈ ਅਸਰ ਨਹੀਂ ਜੇ ਹੈਗਾ, ਤੇ ਮੁੜ ਕੇ ਨਾ ਕਿਓ।
ਤੇ ਜਿੰਨੇ ਵੀ ਯਾਰ ਦੋਸਤ ਆ ਨਾ, ਸਾਰੇ ਬੁਲਟ ਤੇ ਆਉਂਦੇ ਆ ਤੇ ਮੈਨੂੰ ਮਖੌਲ ਕਰਦੇ ਆ, ਕਹਿੰਦੇ ਵੀ ਤੇਰੇ ਕੋਲ ਪੈਲੀ ਵੀ ਸਾਡੇ ਨਾਲੋਂ ਵੱਧ ਆ ਤੇ ਤੂੰ ਵੀ ਬੁਲਟ ਲੈ।
ਘਰ ਦੀ ਬਥੇਰੀ ਆ, ਆਂਦੀ ਨਹੀਂ ਕਰਨ ਨਾਲ ਗੱਲ ਕਰ, ਉਹ ਮਾਂ ਆਪਣੀ ਨਾਲ ਗੱਲ ਕਰੂਗਾ। ਆਹ ਗੱਲਾਂ ਤਾਂ ਇੰਨੀਆਂ ਮਾੜੀਆਂ ਵਾ ਨਾ।
ਨੀ ਰੁਪਿੰਦਰ, ਸਾਰਾ ਦਿਨ ਫੋਨ ਹੀ ਫੜ ਛੱਡਦੀ ਆ, ਇਹਦੇ ਵਿੱਚੋਂ ਕੀ ਕੱਢਣਾ ਵਾ? ਉਦਾਂ ਤੇ ਤੂੰ ਆਨੀ ਆ ਵੀ ਮੰਮੀ ਹੁਣੀ ਮੇਰੀ ਸਲਾਹ ਨਹੀਂ ਲੈਂਦੇ। ਤੂੰ ਇੱਕ ਵਾਰ ਨਹੀਂ ਮੈਨੂੰ ਪੁੱਛਿਆ ਵੀ ਸੰਦੀਪ ਨੂੰ ਕਿੱਦਣ ਲੈਣ ਜਾਣਾ ਵਾ, ਕਾਹਦੀ ਵਿਚੋਲਣ ਵਾ। ਉਦਾਂ ਤੇ ਆਨੀ ਆ ਵੀ ਵਿਚੋਲਣ ਫੋਨ ਕਰਕੇ ਮੈਨੂੰ ਲਾਮੇ ਦਿੰਦੀ ਆ, ਇਹ ਗੱਲ ਨਹੀਂ ਕਹਿੰਦੀ ਵੀ ਲੈਣ ਕਿੱਦਣ ਆਉਣਾ।
ਮੰਮੀ, ਬਸ ਵਿਹਲੀ ਹੋ ਗਏ ਨਾ, 2 ਮਿੰਟ ਬੈਠੀ ਆ ਇੱਥੇ ਆ ਗਈ ਤੇ ਕੀ ਹੋ ਗਿਆ ਵਾ? ਬਸ ਪਿੱਛੇ ਹੀ ਪੈ ਜਾਣਾ ਹੁੰਦਾ ਵਾ ਕਿ ਇਹ ਬੈਠੀ ਕਿਉਂ ਆ ਵਿਹਲੀ।
ਨਹੀਂ, ਪਿੱਛੇ ਮੈਂ ਕੀ ਪਈ ਆ ਤੇਰੇ? ਤੈਨੂੰ ਵੀ ਪਤਾ ਵਾ, ਉਦਾਂ ਤਾਂ ਝੱਟ ਲਾਮਾ ਦੇਣ ਮੈਨੂੰ ਆ ਗਈ ਹਾਂ।
ਤੇ ਮੈਂ ਤੁਹਾਨੂੰ ਪੁੱਛਿਆ ਤਾਂ ਹੈਗਾ ਸੀ ਉਦਣ ਵੀ ਮੰਮੀ ਕਿੱਦਾਂ ਕਰਨੀ ਆ, ਕੀ ਸਲਾਹ ਗੱਲਬਾਤ ਵਾ, ਕਿੱਦਣ ਜਾਣਾ ਵਾ, ਦੱਸ ਦੋ ਤੁਸੀਂ। ਤੂੰ ਦੱਸ ਦੋ ਜਿਹੜੀ ਗੱਲਬਾਤ ਹੈਗੀ ਤੇ ਮੈਂ ਤੁਹਾਨੂੰ ਦੱਸ ਦਿੰਦੀ ਆ ਆਪੇ ਵੀ ਇੱਦਣ ਆਉਣਾ ਆਪਾਂ।
ਨਹੀਂ, ਮੈਂ ਕੀ ਦੱਸਣਾ ਵਾ? ਫੋਨ ਕਰਕੇ ਤਾਂ ਪੁੱਛ ਲਾ ਤੇ ਜਾ ਕੇ ਤੇ ਮੈਂ ਕੁੜੀ ਨੂੰ ਲੈ ਕੇ ਆਉਣਾ ਵਾ ਘਰ।
ਦੱਸ ਉਹਨਾਂ ਨੂੰ ਮੈਂ ਕਿੱਦਾਂ ਪੁੱਛ ਲਾਂ ਇਦਾਂ ਹੀ? ਤੁਸੀਂ ਸਲਾਹ ਕਰਕੇ ਦੱਸੋ ਕਿੰਨੇ ਜਣਿਆਂ ਨੇ ਜਾਣਾ, ਅਗਲੇ ਅਰੇਂਜਮੈਂਟ ਕਰ ਲਾਂ ਹੋ ਕੋਈ।
ਤੇ ਅਸੀਂ ਘਰਦਿਆਂ ਘਰਦਿਆਂ ਜਾਣਾ ਵਾ, ਹੋਰ ਜੰਜ ਖੜਨੀ ਆ?
ਮੰਮੀ, ਗੱਲ ਹੌਸਲੇ ਨਾਲ ਵੀ ਹੁੰਦੀ ਜਿਹੜੀ ਕਰਨੀ ਹੋਵੇ।
ਨਹੀਂ, ਮੇਰੇ ਵਿੱਚ ਹੌਸਲਾ ਹੈ ਨਹੀਂ ਆ। ਮੈਂ ਤੁਹਾਡੇ ਮੂੰਹ ਵੱਲ ਵੇਖਣ ਡਈ ਆ ਵੀ ਤੁਸੀਂ ਕਰਦੇ ਕੀ ਫਿਰਦੇ ਜੇ। ਪੇਕੇ ਜਾਣ ਦੀ ਤੈਨੂੰ ਆਖਰ ਚੜੀ ਆ ਵੀ ਮੈਂ ਪੇਕੇ ਚਲ ਜਾ। ਲੋਕਾਂ ਦੀਆਂ ਭਰਜਾਈਆਂ ਤਾਂ ਤਿੰਨ ਤਿੰਨ ਵਾਰਾਂ ਦਿਹਾੜੀ 'ਚ ਫੋਨ ਕਰਦੀਆਂ ਨਨਾਣਾਂ ਨੂੰ ਵੀ ਕੀ ਹਾਲ ਵਾ।
ਮੈਂ ਤੇ ਤੁਹਾਨੂੰ ਉਦੋਂ ਦਾ ਡਈ ਆ ਕਹਿਣ, ਤੁਸੀਂ ਕਹਿੰਦੇ ਪੁੱਛਿਆ ਨਹੀਂ ਆ।
ਨਹੀਂ, ਤੂੰ ਤਾਂ ਸ਼ੁਰੂ ਤੋਂ ਨਾ ਉਹਨੂੰ ਨਨਾਣ ਸਮਝਿਆ ਹੀ ਨਹੀਂ।
ਨਨਾਣ ਖਰੇ ਹੋਰ ਕਿੱਦਾਂ ਸਮਝੀਦਾ ਵਾ? ਸਾਰਾ ਕੁਝ ਗਾੜੀ ਹੋ ਕੇ ਤੇ ਮੰਮੀ ਕੀਤਾ ਵਾ ਮੈਂ।
ਕਰ ਲਾ ਫੋਨ ਤੇ ਪੁੱਛ ਉਹਨਾਂ ਨੂੰ ਤੇ ਜਾ ਕੇ ਤੇ ਲੈ ਕੇ ਆਈਏ। ਏਦਾਂ ਚੁੱਪ ਕਰਕੇ ਬੈਠੇ ਨੀ ਟਾਈਮ ਸਰਨਾ। ਤੁਹਾਡਾ ਇਰਾਦਾ ਹੋਣਾ ਵਾ ਵੀ ਘਰੋਂ ਖਰਚਾ ਲੱਗਣਾ ਵਾ ਤੇ ਚੁੱਪ ਕਰਕੇ ਦੜ ਵੱਟ ਛੱਡਦੇ ਆ।
ਏਦਾਂ ਟਾਈਮ ਨਹੀਂ ਪਾਸ ਹੁੰਦਾ ਹੁੰਦਾ। ਅਕਸਰ ਉਹਨੇ ਇੱਥੇ ਆਉਣਾ ਹੀ ਆ।
ਮੰਮੀ, ਅਸੀਂ ਕਦੀ ਦੜ ਵੱਟੀ? ਅਸੀਂ ਤੇ ਉਦੋਂ ਦੇ ਤੁਹਾਨੂੰ ਕਹਿਣ ਦੇ ਆ ਵੀ ਕਿੰਨੇ ਜਣਿਆਂ ਨੇ ਜਾਣਾ ਵਾ, ਦੱਸੋ ਸਾਨੂੰ। ਜੇ ਲੀੜਾ ਕੱਪੜਾ ਲਿਆਉਣਾ ਵਾ ਉਹ ਲਿਆਈਏ ਜਾ ਕੇ। ਚੁੱਪ ਤਾਂ ਤੁਸੀਂ ਆਪ ਕੀਤੇ ਆ। ਹੁਣ ਇਹ ਤਾਂ ਮੈਨੂੰ ਪਤਾ ਨਹੀਂ ਆ ਵੀ ਤੁਸੀਂ ਲੈਣ ਜਾਣਾ ਵਾ ਕਿ ਨਹੀਂ ਜਾਣਾ। ਉਹ ਤਾਂ ਹੁਣ ਤੁਸੀਂ ਦੱਸੋਗੇ ਤੇ ਫੇਰ ਹੀ ਆ ਨਾ। ਹੁਣ ਅਸੀਂ ਦੋਵਾਂ ਜਣਿਆਂ ਥੋੜਾ ਚੱਲ ਜਾਣਾ ਵਾ ਲੈਣ। ਅਕਸਰ ਜਾਣਿਆਂ ਤਾਂ ਸਾਰੇ ਜਣਿਆਂ ਨੇ ਹੀ ਆ ਨਾ। ਸਲਾਹ ਗੱਲਬਾਤ ਦਾ ਤੁਹਾਡੀ ਤਾਂ ਨੀ ਪਤਾ ਲੱਗਣ ਦਿਆ, ਕਹਿਣ ਤੁਸੀਂ ਸਾਨੂੰ ਡਏ ਆ। ਜੇ ਜਾਣਾ ਵਾ ਨਾ ਸਵੇਰੇ ਤੇ ਦੱਸ ਦੋ, ਮੈਂ ਉਹਨਾਂ ਨੂੰ ਫੋਨ ਕਰ ਦਿੰਨੀ ਆ।
ਕਰਦੇ ਫਿਰ ਫੋਨ, ਸਵੇਰ ਦਾ ਟਾਈਮ ਦੇ ਦੇ ਉਹਨਾਂ ਨੂੰ ਵੀ ਸਵੇਰੇ ਹੀ ਆਉਣਾ ਵਾ।
ਕੋਈ ਨਹੀਂ, ਕਰ ਦਿੰਨੀ।
ਆਹੋ।
ਮੈਨੂੰ ਤੇ ਇਹਨਾਂ ਦੇ ਦਿਮਾਗ ਦੀ ਸਮਝ ਨਹੀਂ ਲੱਗਦੀ ਵੀ ਕਿੱਧਰ ਨੂੰ ਇਹਨਾਂ ਦੇ ਚੱਲਦੇ ਰਹਿੰਦੇ ਆ। ਉਦੋਂ ਦਾ ਮੈਂ ਰੌਲਾ ਪਾਉਣ ਡਈ ਆ ਵੀ ਕੁੜੀ ਨੂੰ ਲੈਣ ਨਹੀਂ ਜਾਣਾ, ਕਿੰਨੇ ਕਿੰਨੇ ਜਾਣਾ ਵਾ, ਚਾਹੇ ਦੱਸ ਦੋ ਜੇ ਨਹੀਂ ਜਾਣਾ, ਆਪਾਂ ਦੋਵੇਂ ਜਣੇ ਜਾ ਕੇ ਲੈ ਆਈਏ। ਇੱਕ ਵਾਰ ਦੱਸ ਇੱਥੇ ਰਹਿ ਜਾਊਗੀ 2-4 ਦਿਨ। ਉਹ ਸਾਡੇ ਦੁਆਲੇ ਹੋਈ ਜਾਂਦੇ ਆ ਕੇ ਵੀ ਤੁਸੀਂ ਨਹੀਂ ਸਾਨੂੰ ਕੁਛ ਦੱਸਿਆ ਹੈਗਾ। ਹੱਦ ਹੀ ਹੋਈ ਮੈਂ ਨਹੀਂ ਕਿਤੇ ਇਹਨਾਂ ਵਾਲੀ ਵੀ।
ਅੱਛਾ ਅੱਛਾ, ਸਵੇਰੇ ਆਉਣਾ ਵਾ? ਚਲੋ ਠੀਕ ਆ, ਕੋਈ ਗੱਲ ਨਹੀਂ। ਨਹੀਂ ਨਹੀਂ, ਤਿਆਰੀ ਕਰ ਛੱਡਾਂਗੇ ਆਪਾਂ। ਚਲੋ ਠੀਕ ਆ, ਠੀਕ। ਚੱਲ ਆ ਵੀ ਵਧੀਆ ਹੋ ਗਿਆ, ਉਹਨਾਂ ਨੇ ਮੈਨੂੰ ਪਹਿਲਾਂ ਹੀ ਦੱਸ ਦਿੱਤਾ ਵਾ ਕਿ ਇਹ ਸਵੇਰੇ ਲੈਣ ਆਉਣਾ ਵਾ। ਇਦਾਂ ਕਰਦੀ ਆ, ਮਾਤਾ ਨੂੰ ਜਾ ਕੇ ਦੱਸਦੀ ਆ ਕਿ ਉਹਨਾਂ ਨੇ ਆਉਣਾ ਵਾ ਤੇ ਜਿਹੜਾ ਸਮਾਨ ਲਿਆਉਣਾ ਨਾ ਪਹਿਲਾਂ ਪਹਿਲਾਂ ਲੈ ਆਓ। ਇਹ ਨਾ ਹੋਵੇ ਪ੍ਰਾਹੁਣੇ ਇੱਥੇ ਬੈਠੇ ਹੋਣ, ਘੜੀ ਕੁ ਪਿੱਛੋਂ ਤੁਰ ਪੈਣ, ਕਦੀ ਆਹ ਸਮਾਨ ਮੁੱਕ ਗਿਆ, ਕਦੀ ਆਹ ਸਮਾਨ ਮੁੱਕ ਗਿਆ ਵਾ।
ਮੈਨੂੰ ਤੇ ਨਾ ਇੱਕ ਆ ਮਾਤਾ ਦੀ ਸਮਝ ਨਹੀਂ ਲੱਗਦੀ ਵੀ ਕੀ ਇਹ ਕਰਦੀ ਫਿਰਦੀ ਹੈ। ਹੁਣ ਜੇ ਇਹ ਨਾਲ ਚਲ ਗਏ ਨਾ ਤੇ ਇਹਨਾਂ ਨੂੰ ਸਾਰਾ ਕੁਝ ਪਤਾ ਲੱਗ ਜਾਣਾ ਵਾ, ਤੇ ਫਿਰ ਕੀ ਕਰਾਂਗੇ? ਇਦਾਂ ਕਰਦੀ ਆ, ਇਹਨੂੰ ਨਾ ਗੋਲੀ ਗਾਲੀ ਦਿੰਨੀ ਕੋਈ ਘੋਲ ਕੇ, ਜੇ ਇਹਨਾਂ ਦਾ ਬੀਪੀ ਬੂਪੀ ਵੱਧ ਜਾਊਗਾ, ਫੇਰ ਹੀ ਗੱਲ ਬਣਨੀ ਆ। ਜੇ ਇਹ ਉੱਥੇ ਚਲ ਗਈ ਨਾ ਤਾਂ ਸਾਰੀ ਸੱਚਾਈ ਪਤਾ ਲੱਗ ਜਾਣੀ ਆ। ਇਹਨੇ ਤਾਂ ਨਾ ਉੱਥੇ ਹੀ ਮੇਰੇ ਦੁਆਲੇ ਹੋ ਜਾਣਾ ਵਾ। ਇਦਾਂ ਕਰਦੀ, ਇਹਨੂੰ ਖੜਨਾ ਹੀ ਨਹੀਂ ਹੈ ਨਾਲ। ਜਾਵਾਂਗੇ ਤੇ ਆਪਾਂ ਹੀ ਦੋਵੇਂ ਜਣੇ, ਇਹ ਆਪੇ ਘਰ ਰਹੂਗੀ। ਪਤਾ ਨਹੀਂ ਹੁਣ ਇਹਦੀ ਦਵਾਈ ਕਿੱਥੇ ਆ ਜਿਹੜੀ ਖਾਂਦੇ ਖੁੰਦੇ ਆ, ਉਹ ਘੋਲ ਕੇ ਤੇ ਪਿਆਲਦੀ ਇਹਨਾਂ ਨੂੰ, ਫੇਰ ਹੀ ਗੱਲ ਬਣਨੀ ਆ। ਚਲ ਆਹ ਵਾਲੀ ਦਵਾਈ ਪਾ ਕੇ ਦਿੰਦੀ ਆ ਜਿਹੜੀ ਹੋਸ਼ ਹੀ ਨਾ ਕਰੂਗੀ ਮੁੜ ਕੇ। ਇਹਨੂੰ ਕਿੱਦਾਂ ਪਤਾ ਲੱਗੂਗਾ? ਹੁਣ ਕਿੱਦਾਂ ਜਾਏਂਗੀ?
ਚੱਲ ਹੁਣ ਨਾ ਆਹ ਵਾਲੀ ਪਿਆਲ ਕੇ ਆਉਂਦੀ ਆ ਚਾਹ, ਫੇਰ ਪਤਾ ਲੱਗੂਗਾ ਇਹਨੂੰ। ਉੱਦਾਂ ਤੇ ਇਹਨੇ ਨਾਲ ਚੱਲ ਜਾਣਾ ਤੇ ਸਾਰਾ ਕੰਮ ਖਰਾਬ ਹੋ ਜਾਣਾ। ਹੁਣ ਇਹ ਵੀ ਨਾਲ ਜਾਣ ਜੋਗੀ ਨਾ ਰਹੂਗੀ। ਚੱਲ। ਮੰਮੀ, ਆ ਲਓ ਚਾਹ।
ਤੂੰ ਵੀ ਪੀ ਲੈਣੀ ਸੀ।
ਨਹੀਂ ਮੰਮੀ, ਮੈਂ ਨੀ ਗੀ ਪੀਣੀ ਹੈਗੀ, ਮੈਂ ਅੱਗੇ ਪੀਤੀ ਸੀ ਜਦੋਂ ਇਹਨਾਂ ਨੇ ਪਿਆਲੀ ਸੀ ਨਾ, ਤੇ ਹੁਣ ਐਵੇਂ ਜੀ ਨਹੀਂ ਕਰਨ ਦਿਆ, ਤੁਸੀਂ ਪੀ ਲਓ, ਕੋਈ ਗੱਲ ਨਹੀਂ ਆ। ਨਾਲ ਡੈਡੀ ਪਤਾ ਨਹੀਂ ਕਿੱਥੇ ਗਏ, ਉਹ ਵੀ ਸਗੋਂ ਪੀ ਲੈਂਦੇ।
ਉਹ ਬੰਬੀ ਵਾਲੀ ਚਲ ਗਏ, ਆਂਦੇ ਮੈਂ ਫੇਰਾ ਮਾਰਾਂ ਵਾਂ।
ਅੱਛਾ, ਚਲੋ ਕੋਈ ਗੱਲ ਨਹੀਂ ਆ, ਪੀਓ ਤੁਸੀਂ ਚਾਹ ਤੇ ਉਹ ਨਾਲੇ ਸਵੇਰੇ ਤਿਆਰ ਹੋ ਜਾਓ, ਮੈਂ ਕੀਤਾ ਉਹ ਫੋਨ ਉਹਨਾਂ ਨੂੰ।
ਤੇ ਕਹਿਣਾ ਸੀ ਘਰ ਦੇ ਜੀਆਂ ਨੇ ਆਉਣਾ ਵਾ, ਹੋਰ ਨਹੀਂ ਕਿਸੇ ਨੇ ਵੀ ਨਾਲ ਆਉਣਾ।
ਨਹੀਂ ਨਹੀਂ, ਇੰਨੀ ਗੱਲ ਹੀ ਮੈਂ ਕਹੀ ਆ, ਮੈਂ ਕਿਹਾ ਆਪਾਂ ਹੀ ਆ ਤੇ ਚਾਹੇ ਮੰਮੀ ਹੋਣੀ ਆ ਨਾਲ, ਤੇ ਚੱਲ ਕਰਨ ਵੀ ਨਾਲ ਚੱਲ ਜੂਗਾ, ਉਹਨੇ ਘਰ ਕੀ ਕਰਨਾ ਇਕੱਲੇ ਨੇ।
ਚੱਲ ਪੁੱਤ, ਇੱਕ ਜਣਾ ਘਰ ਵੀ ਚਾਹੀਦਾ ਵਾ, ਸਾਰੇ ਜਾਣੇ ਚਲ ਗਏ ਤੇ ਸਮਾਂ ਬੜਾ ਮਾੜਾ ਚੱਲਣ ਡਿਆ ਵਾ। ਹੋਰ
ਚੱਲ ਕੋਈ ਨਹੀਂ, ਉਹ ਤੁਸੀਂ ਵੇਖ ਲਿਓ, ਉਦਾਂ ਮੈਂ ਇੰਨਾ ਕੁ ਕਿਹਾ ਵਾ ਵੀ ਆਪਾਂ ਸਾਰਿਆਂ ਨੇ ਹੀ ਆਉਣਾ ਵਾ।
ਚੱਲ ਠੀਕ ਵਾ,
ਆਹੋ, ਤੇ ਬਾਕੀ ਕੋਈ ਨੀ, ਤੁਸੀਂ ਕਰ ਲਿਓ ਤਿਆਰੀ ਤੁਰੀ ਜਿਹੜੀ ਕਰਨੀ ਆ, ਤੇ ਕੱਪੜੇ ਮੈਨੂੰ ਦੱਸ ਦਿਓ ਕਿਹੜੇ ਲਾਉਣੇ ਆ, ਉਦਾਂ ਪਏ ਆ ਸੂਟ ਘਰ, ਤੇ ਜੇ ਲਿਆਉਣੇ ਆ ਤਾਂ ਵੀ ਦੱਸ ਦਿਓ।
ਕੋਈ ਗੱਲ ਨਹੀਂ। ਉਹ ਸੰਦੀਪ ਦੇ ਤੇ ਦੋ ਲਿਆਂਦੇ ਸੀ ਉਦੋਂ ਹੀ, ਉਹ ਲਾ ਦੇ, ਤੇ ਸੱਸ ਦਾ ਵੀ ਲਿਆਂਦਾ ਸੀ।
ਆਹੋ
ਤਿੰਨਾਂ ਜਣਿਆਂ ਦੇ ਕੱਪੜੇ ਖੜਨੇ ਉੱਥੇ।
ਆਹੋ, ਉਹਨਾਂ ਦੇ ਹੀ ਖੜਨੇ ਆ। ਚਲੋ ਫਿਰ ਵੀ ਮੈਂ ਕਿਹਾ ਜੇ ਨਾ ਚੰਗੇ ਹੋਣਗੇ ਤੇ ਹੋਰ ਲੈ ਆਵਾਂਗੇ।
ਨਹੀਂ ਨਹੀਂ, ਉਹ ਆਪਣੀ ਪਸੰਦ ਦੇ ਬਣਾ ਕੇ ਗਈ ਸੀ।
ਚਲੋ ਠੀਕ ਆ ਫਿਰ, ਕੋਈ ਨਹੀਂ, ਪੀਓ ਫਿਰ ਚਾਹ ਤੇ ਮੈਂ ਵੇਖਾਂ ਕੋਈ ਕੰਮ ਰਸੋਈ 'ਚ।
ਚੱਲ ਵੇਖ ਲਾ। ਚੱਲ ਇੰਨਾ ਕਿ ਇਹਨੂੰ ਕਿਹਾ ਵਾ, ਇਹਦੇ ਦਿਮਾਗ ਵਿੱਚ ਗੱਲ ਤੇ ਆਈ ਵੀ ਕੁੜੀ ਨੂੰ ਲੈਣ ਜਾਣਾ ਵਾ। ਗੁੰਮ ਹੋ ਕੇ ਬੈਠੀ ਸੀ ਉਦਾਂ ਦੀ। ਆ ਚਾਹ ਸ਼ੁਕਰ ਵਾ ਕਿਤੇ ਮੇਰੇ ਕਰਮਾਂ 'ਚ ਵੀ ਹੋਈ, ਬਣਾ ਕੇ ਤੇ ਫੜਾਈ ਐ ਇਹਨੇ। ਨਹੀਂ ਤੇ ਜਿਉਂ ਵਿਆਹੀ ਆਈ ਕਵਾਂ ਤੇ ਫੇਰ ਕੱਪ ਚਾਹ ਦਾ ਜੁੜਦਾ ਸੀਗਾ। ਅੱਜ ਪਤਾ ਨਹੀਂ ਕਿੱਦਾਂ ਮਨ ਮੇਰ ਪਈ ਓ। ਹਾਏ ਹਾਏ, ਚੱਕਰ ਜਿਹੇ ਆਉਣ ਡਏ ਆ, ਪਤਾ ਨਹੀਂ ਕੀ ਹੋ ਗਿਆ ਵਾ। ਦਵਾਈ ਵੀ ਸਵੇਰੇ ਮੈਂ ਖਾਧੀ ਸੀਗੀ, ਸਿਰ ਤੇ ਘੁੰਮੀ ਜਾਣ ਡਿਆ ਵਾ, ਏਦਾਂ ਲੱਗਿਆ ਵਾ ਜਿੱਦਾਂ ਧਰਤੀ ਘੁੰਮਣ ਡਈ ਹੁੰਦੀ ਆ। ਕੀ ਕਰਾਂ ਹੁਣ, ਪਤਾ ਨਹੀਂ ਇਹ ਕਿੱਥੇ ਚਲ ਗਿਆ। ਮੈਨੂੰ ਦਵਾਈ ਲਿਆ ਦਿੰਦੇ, ਘੜੀ ਕੁ ਆਰਾਮ ਕਰਾਂ, ਉਹਨਾਂ ਚਿਰ ਨੂੰ ਇਹ ਵੀ ਆ ਜਾਣਗੇ। ਲਵਲੀ ਵੀ ਘਰ ਹੈ ਨਹੀਂ ਆ ਤੇ ਇਹ ਵੀ ਹੈ ਨਹੀਂ ਆ। ਹਾਏ।
ਮੰਮੀ, ਤੁਸੀਂ ਬਾਹਰ ਬੈਠੇ?
ਉਦਾਂ ਹੀ ਪੁੱਤ ਬਹਿ ਗਈ ਆਣ ਕੇ। ਤੂੰ ਦੱਸ ਕੀ ਕਰਦੀ ਆਈ ਆਂ ਅੰਦਰੋਂ?
ਮੰਮੀ ਕੁਝ ਨਹੀਂ ਕਰਨਾ ਮੈਂ ਕੀ ਸੀ, ਪਿੰਡੋਂ ਫੋਨ ਆਉਣ ਡਿਆ ਸੀ ਮੰਮੀ ਹੁਣਾਂ ਦਾ।
ਹੂੰ, ਅੱਛਾ, ਹਾਂ, ਅੱਛਾ।
ਮੈਨੂੰ ਕਹਿਣ ਡੇ ਸੀ ਕਿ ਆਪਾਂ ਸਵੇਰੇ ਆਉਣਾ ਵਾ ਲੈਣ, ਤੇ ਮੈਂ ਉਹੀ ਦੱਸਣਾ ਸੀ ਤੁਹਾਨੂੰ ਕਿ ਜਿਹੜਾ ਵੀ ਸਮਾਨ ਲਿਆਉਣਾ ਵਾ ਨਾ, ਹੁਣ ਹੁਣ ਲੈ ਆਓ, ਇਹ ਨਾ ਹੋਵੇ ਉਹ ਆ ਕੇ ਬਹਿ ਜਾਣ, ਬਾਅਦ ਚ ਤੁਸੀਂ ਤੁਰ ਪਓ ਸਮਾਨ ਲੈਣ।
ਉਹਨਾਂ ਫੋਨ ਹੀ ਬੜਾ ਲੇਟ ਕੀਤਾ ਵਾ, ਸਵੇਰ ਦਾ ਕੀਤਾ ਹੁੰਦਾ ਤੇ ਅਸੀਂ ਵੇਲੇ ਮੰਗਾ ਵੀ ਲੈਣਾ ਸੀ। ਹੁਣ ਵੀ ਕੋਈ ਗੱਲ ਨਹੀਂ, ਘਲਾਉਂਦੇ ਆ ਦਲਜੀਤ ਨੂੰ, ਲਿਆਉਂਦਾ ਜਾ ਕੇ ਸੌਦਾ।
ਜਿਹੜੀ ਜਿਹੜੀ ਚੀਜ਼ ਲਿਆਉਣ ਵਾਲੀ ਲੈ ਆਉਂਦਾ ਵਾ, ਕੋਈ ਗੱਲ ਨੀ। ਤੇ ਦੱਸਿਆ ਹੋਣਾ ਤੈਨੂੰ ਕਿਹਨੂੰ ਕਿਹਨੇ ਆਉਣਾ?
ਮੰਮੀ, ਘਰਦਿਆਂ ਨੇ ਹੀ ਆਉਣਾ ਵਾ, ਹੋਰ ਕਿੰਨੇ ਆਉਣਾ ਵਾ? ਤੇ ਹਜੇ ਕਿਹੜਾ ਇੰਨਾ ਟਾਈਮ ਹੋ ਗਿਆ ਵਾ, ਹੁਣ ਭੇਜ ਦੋ ਸਮਾਨ ਲੈਣ।
ਨਹੀਂ, ਉਹ ਤੇ ਹੁਣ ਭੇਜਣੀ ਆ, ਲਿਆਉਂਦਾ ਜਾ ਕੇ ਆਪੇ। ਹੁਣ ਸਵੇਰੇ ਪ੍ਰਾਹੁਣਿਆਂ ਦੇ ਬੈਠੇ ਥੋੜਾ ਲਿਆਉਣਾ, ਨਾ ਪੈਰ ਤੇ ਲਿਆ ਕੇ ਨੀ ਪੁੱਤ ਵਾਰਾ ਖਾਂਦਾ, ਹੁਣੇ ਮੰਗਾਉਣੀ ਆ।
ਹੁਣ ਨਾ ਕੋਈ ਬਹਾਨਾ ਲਾ ਦਿਓ ਕਿ ਪੈਸੇ ਹੈ ਨਹੀਂ ਸਾਡੇ ਕੋਲ।
ਦੱਸ ਹੁਣ ਪ੍ਰਾਹੁਣੇ ਘਰ ਆਉਣੇ ਆ ਤੇ ਇਹਦੇ ਚ ਬਹਾਨਾ ਕਾਹਦਾ ਲਾਉਣਾ ਵਾ? ਪ੍ਰਾਹੁਣੇ ਆਉਣਗੇ ਤੇ ਉਹਨਾਂ ਨੂੰ ਅਸੀਂ ਆਖਾਂਗੇ ਸਾਡੇ ਕੋਲ ਪੈਸੇ ਹੈ ਨੀ ਗੇ। ਉਹਨਾਂ ਨੂੰ
ਮੰਮੀ, ਜਿਹੜੀ ਵੀ ਚੀਜ਼ ਲਿਆਉਣੀ ਹੈ ਨਾ, ਚੱਜ ਦੀ ਲਿਆਇਓ। ਇਹ ਨਾ ਹੋਵੇ ਸਸਤੀ ਵੇਖ ਕੇ ਲੈ ਆਓ ਕਿ ਆਹ ਚੱਲ ਸਸਤੀ ਆ ਚੀਜ਼, ਆ ਲੈ ਜੰਨੇ ਆ। ਪਹਿਲੀ ਵਾਰੀ ਆਉਣਾ ਉਹਨਾਂ ਨੇ।
ਪੁੱਤ ਅਸੀਂ ਕਿਹੜੇ ਨਿਆਣੇ ਆ, ਸਾਨੂੰ ਨੀ ਪਤਾ ਰਿਸ਼ਤੇਦਾਰਾਂ ਨੂੰ ਕਿੱਦਾਂ ਸਾਂਭਣਾ ਵਾ। ਏਡੀ ਥੋੜੀ ਬਿਲਕੁਲ ਹੀ ਸਾਡੀ ਮੱਤ ਮਾਰੀ ਆ ਵੀ ਜਿਹੜਾ ਸਾਨੂੰ ਪਤਾ ਨੀ ਵੀ ਕਿੱਦਾਂ ਸਾਂਭਣਾ ਕਿੱਦਾਂ ਨਹੀਂ। ਚੰਗੀ ਚੀਜ਼ ਲਿਆਵਾਂਗੇ, ਮਾੜੀ ਨੀ ਮੰਗਾਉਂਦੇ।
ਚਲੋ ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੱਸ ਦਿੱਤਾ ਵਾ ਤੇ ਕਰ ਲਿਓ ਸਲਾਹ ਉਹਨਾਂ ਨਾਲ।
ਨਹੀਂ ਕੋਈ ਨੀ, ਸਲਾਹ ਕਾਹਦੀ ਕਰਨੀ ਆ, ਜਿਹੜੀ ਚੀਜ਼ ਹੁਣ ਮੰਗਾਉਣੀ ਆ। ਜਦੋਂ ਪ੍ਰਾਹੁਣੇ ਆਉਣੇ ਨੇ ਤੇ ਚੀਜ਼ ਤੇ ਪਈ, ਜੋ ਚੀਜ਼ ਲਿਆਉਣ ਵਾਲੀ ਉਹ ਤੇ ਲਿਆਉਣੀ ਆ। ਇਹਦੇ ਚ ਸਲਾਹ ਵਾਲੀ ਤੇ ਕੋਈ ਗੱਲ ਹੀ ਨੀ ਗੀ। ਕਰਨੀ ਆ ਮੁੰਡੇ ਨੂੰ ਘਲਾਉਣੀ ਆ, ਆਪੇ ਜਾ ਕੇ ਲੈ ਆਉਂਦਾ ਸੌਦਾ। ਵੇਖਣੀ ਆ ਹੁਣ।
ਕਿੱਡੀ ਛੇਤੀ ਮਾਤਾ ਕਹਿੰਦੀ ਸਲਾਹ ਕਾਹਦੀ ਕਰਨੀ ਆ। ਮਾਂ ਪੁੱਤਾਂ ਨੇ ਨਾ ਪਹਿਲਾਂ ਸਲਾਹ ਕਰਨੀ ਹੁੰਦੀ ਆ, ਫੇਰ ਸਮਾਨ ਲਿਆਉਣਾ ਹੁੰਦਾ ਵਾ। ਹਜੇ ਪਤਾ ਨਹੀਂ ਆ ਕਿਹੜਾ ਕਿਹੜਾ ਸਮਾਨ ਇਹਨਾਂ ਨੇ ਲੈ ਕੇ ਆਉਣਾ ਤੇ ਕਿਹੜਾ ਨਹੀਂ। ਮੈਨੂੰ ਇਹ ਵਾ ਕਿਤੇ ਇੱਥੇ ਬੇਇੱਜ਼ਤੀ ਨਾ ਹੋ ਜੇ ਮੇਰੀ ਕਿ ਤੁਹਾਡੇ ਘਰ ਆ ਵੀ ਨਹੀਂ ਹੈਗਾ। ਲਿਆਉਣਾ ਤਾਂ ਮੈਨੂੰ ਪਤਾ ਇਹਨਾਂ ਨੇ ਸਸਤਾ ਹੀ ਆ, ਸਸਤੇ ਨੂੰ ਪੈਂਦੇ ਹੁੰਦੇ ਆ ਕਿ ਇੰਨੇ ਪੈਸੇ ਖਰਚ ਕੇ ਕੀ ਕਰਨਾ ਵਾ। ਕੋਈ ਗੱਲ ਨਹੀਂ, ਆਉਂਦੇ ਆ ਨਾ ਇਹਨਾਂ ਨੂੰ ਮੈਂ ਆਪ ਹੀ ਕਹਿੰਨੀ ਆ ਕਿ ਚੱਜ ਦਾ ਸਮਾਨ ਲੈ ਕੇ ਆਇਓ, ਇਹ ਨਾ ਹੋਵੇ ਮਾੜੀ ਚੀਜ਼ ਮੱਥੇ ਮਾਰ ਦੋ। ਵੇਖ ਲਓ ਕਿੱਡੇ ਚਲਾਕ ਨਿਕਲੇ ਦੋਵੇਂ ਜਾਣੇ, ਨਾ ਕੋਈ ਸੈੱਟ ਲਿਆ ਕੇ ਦਿੱਤਾ ਵਾ, ਨਾ ਸੂਟ ਲਿਆ ਕੇ ਦਿੱਤਾ ਵਾ। ਦੱਸ ਮੈਂ ਸਵੇਰੇ ਪਾ ਕੇ ਕੀ ਜਾਣਾ ਵਾ? ਪੁਰਾਣਾ ਸੂਟ ਪਾ ਕੇ ਜਾਊਂਗੀ? ਉਹਨਾਂ ਨੇ ਗੱਲਾਂ ਨਹੀਂ ਕਰਨੀਆਂ ਕਿ ਸੰਦੀਪ, ਜਿਹੜੇ ਸੂਟ ਅਸੀਂ ਬਣਾ ਕੇ ਦਿੱਤੇ ਸੀ ਉਹ ਪਾ ਕੇ ਤੂੰ ਆ ਗਈ ਆ।
ਰਮਨ, ਓ ਰਮਨ।
ਹਾਂਜੀ।
ਕੀ ਗੱਲ ਹੋਈ ਆ?
ਪਤਾ ਨਹੀਂ ਕੀ ਹੋਇਆ ਵਾ, ਫਿਰ ਬੀਪੀ ਵੱਧ ਗਿਆ, ਉੱਠਿਆ ਨਹੀਂ ਜਾਣ ਡਿਆ, ਸਿਰ ਬੜਾ ਚੱਕਰ ਖਾਣ ਡਿਆ ਸੀ।
ਜਾਣ ਡਿਆ।
ਤੂੰ ਕੋਈ ਗੋਲੀ ਗਾਲੀ ਖਾਣੀ ਸੀ ਕੋਈ? ਉੱਠ ਕੇ ਬਹਿ ਤਾਂ ਸਹੀ।
ਇਹ ਬਹਿਣਾ ਕੀ ਆ, ਤੁਹਾਨੂੰ ਹੀ ਉਡੀਕਣ ਡਈ ਹਾਂ। ਮੈਂ ਕਿਹਾ ਆਉਂਦੇ ਤੇ ਮੈਨੂੰ ਨਾ ਚੈੱਕ ਕਰਾ ਕੇ ਲਿਆਉਂਦੇ।
ਤੇ ਲਵਲੀ ਲੈ ਆਣਾ ਸੀ ਤੂੰ ਨਾਲ।
ਲਵਲੀ ਕਿਹੜਾ ਘਰ ਵਾ, ਉਹ ਵੀ ਪਤਾ ਨੀ ਕਿੱਧਰ ਨੂੰ ਗਿਆ ਵਾ।
ਤੇ ਰੁਪਿੰਦਰ ਨੂੰ ਕਹਿਣਾ ਸੀ ਕੋਈ ਦਿੰਦੀ ਤੈਨੂੰ ਗੋਲੀ ਗਾਲੀ।
ਹਾਏ, ਉਹਨੇ ਮੈਨੂੰ ਗੋਲੀ ਕਾਹਦੀ ਦੇਣੀ ਆ?
ਹਾਂ।
ਦਵਾਈ ਤਾਂ ਆਪਣੇ ਟਾਈਮ ਨਾਲ ਮੈਂ ਖਾ ਲਈ ਆ। ਕੀ ਪਤਾ ਕੀ ਠੰਡ ਜੀ ਲੱਗੀ ਆ ਕਿ ਕੀ ਹੋਇਆ ਵਾ, ਉੱਠਿਆ ਹੀ ਨਹੀਂ ਜਾਣ ਡਿਆ। ਜੀ ਭਿਆਣੀ ਆਣ ਕੇ ਨਾ ਇੱਥੇ ਲੰਮੇ ਪੈ ਗਈ ਆ, ਜਿੱਦਾਂ ਘਬਰਾਹਟ ਜੀ ਨਹੀਂ ਹੋਈ ਜਾਣ ਡਈ, ਏਦਾਂ ਹੋਣ ਡਿਆ ਜੇ ਮੈਨੂੰ।
ਚੱਲੀਏ ਫਿਰ, ਲੈ ਆਈਏ ਦਵਾਈ।
ਹਾਏ ਹਾਏ, ਏਦਾਂ ਦਵਾਈ ਕਾਹਦੀ ਲਿਆਵਾਂ ਹੁਣ ਮੈਂ? ਸਮਝ ਨਹੀਂ ਆਉਣ ਡਈ ਕੁਛ।
ਡਾਕਟਰ ਕੋਲ ਜਾਵਾਂਗੇ ਉਹ ਵੇਖੂਗਾ ਵੀ ਬੀਪੀ ਵਧਿਆ ਘਟਿਆ ਜਾਂ ਕਿੱਦਾਂ ਵਾ।
ਮੇਰਾ ਇਰਾਦਾ ਸੀ ਜਰੀ ਕੁ ਆਰਾਮ ਕਰ ਲੈਂਦੀ, ਕੀ ਪਤਾ ਫਰਕ ਪੈ ਹੀ ਜਾਂਦਾ। ਕੀ ਡਾਕਟਰ ਦੇ ਭੱਜੇ ਜਾਣਾ ਵਾ, ਮਾੜਾ ਮੋਟਾ ਤੇ ਹੋ ਹੀ ਜਾਂਦਾ ਵਾ। ਓਦਾਂ ਨਾ ਘਬਰਾਹਟ ਜੀ ਹੋਣ ਡਈ ਆ। ਮੇਰੀ ਦਵਾਈ ਦੇ ਵਿੱਚ ਨਾ ਘਬਰਾਹਟ ਵਾਲੀ ਗੋਲੀ ਪਈ ਆ, ਮੈਨੂੰ ਇੱਕ ਉਹ ਦੇ ਦਿਓ, ਮੈਂ ਉਹ ਖਾ ਲਾਂ।
ਓਏ ਆ ਚੱਲੀਏ, ਡਾਕਟਰ ਕੋਲ ਚੈੱਕ ਕਰਾ ਲੈਨੇ ਆ। ਏਦਾਂ ਤੈਨੂੰ ਮੈਂ ਕਾਹਦੀ ਗੋਲੀ ਦੇ ਦਾਂ? ਘਬਰਾਹਟ ਦੀ ਗੋਲੀ ਦੇ ਦੇ ਮੈਨੂੰ, ਫਲਾਣੀ ਦੇ ਦੇ। ਚੱਲ ਉੱਠ ਗਾ ਤੇ ਆ ਚੱਲੀਏ, ਚੈੱਕ ਕਰਾ ਲਈਏ।
ਚੱਲ ਚੰਗਾ ਹੋਇਆ ਸਗੋਂ, ਹੁਣ ਮੰਜੇ ਤੇ ਪਈ ਆ ਨਾ, ਇਹਨੂੰ ਪਤਾ ਲੱਗੂਗਾ। ਉੱਦਾਂ ਨਾ ਇਹ ਜੇ ਨਾਲ ਚੱਲ ਜਾਂਦੀ ਨਾ ਤੇ ਸਾਰਾ ਹੀ ਕੰਮ ਸੱਚੀ ਖਰਾਬ ਹੋ ਜਾਣਾ ਸੀ, ਤੇ ਫਿਰ ਕੀ ਬਣਨਾ ਸੀ? ਇਹਨੇ ਤਾਂ ਮੈਨੂੰ ਛੱਡਣਾ ਨਹੀਂ ਸੀ ਜਿੱਦਾਂ ਦੀ ਇਹ ਹੈਗੀ ਆ। ਚੁੱਪ ਕੀਤੀ ਰਵੇ ਤੇ ਭਾਵੇਂ ਚੁੱਪ ਕੀਤੀ ਰਵੇ, ਜੇ ਬੋਲਣ ਲੱਗ ਪਏ ਨਾ ਫੇਰ ਇਹਨੇ ਅੱਗਾ ਪਿੱਛਾ ਨਹੀਂ ਛੱਡਣਾ। ਚੱਲ ਕੋਈ ਨਹੀਂ ਆ, ਇੱਦਾਂ ਕਰਨੀ ਹੁਣ ਕੱਪੜੇ ਕੁੱਪੜੇ ਪਾ ਲਾਂ ਜਿਹੜੇ ਪਾਉਣ ਵਾਲੇ ਆ, ਤੇ ਸਵੇਰੇ ਦੋਵੇਂ ਜਣੇ ਜਾਵਾਂਗੇ, ਹੋਰ ਨਹੀਂ ਕਿਸੇ ਨੂੰ ਵੀ ਨਾਲ ਖੜਨਾ ਹੈਗਾ। ਮੈਂ ਇੱਦਾਂ ਕਹੂੰਗੀ ਕਿ ਮੰਮੀ ਠੀਕ ਨਹੀਂ ਗੀ ਹੈਗੀ, ਉਹ ਤਾਂ ਨਹੀਂ ਨਾਲ ਆਈ। ਹੁਣ ਇਹੋ ਹੀ ਬਹਾਨਾ ਮਾਰਨਾ ਪੈਣਾ ਵਾ। ਚੱਲ ਕੋਈ ਗੱਲ ਨਹੀਂ ਆ, ਪੁੱਛਦੀ ਆ ਭਲਾ, ਫੇਰ ਇਹਨੇ ਕਹਿਣਾ ਮੈਨੂੰ ਕਿਹੜਾ ਪੁੱਛਿਆ ਵਾ। ਹੁਣ ਉੱਤੋਂ ਦੀ ਤਾਂ ਹੋਣਾ ਹੀ ਪੈਣਾ ਮਾੜਾ ਜਿਹਾ। ਜਾਂਦੀ ਭਲਾ ਪੁੱਛ ਕੇ ਆਉਂਦੀ।
ਰੁਪਿੰਦਰ ਦੇ ਗਲ ਪੈ ਕੇ ਮੈਂ ਤੇ ਕੁੜੀ ਨੂੰ ਫੋਨ ਕਰਾਇਆ ਵੀ ਸਵੇਰੇ ਲੈਣ ਜਾਵਾਂਗੇ, ਇਹਨੇ ਫੋਨ ਵੀ ਕਰਤਾ।
ਕਿਹਨੂੰ, ਸੰਦੀਪ ਨੂੰ?
ਆਹੋ, ਮੈਂ ਤੇ ਆਪ ਮੰਜੇ ਤੇ ਪੈ ਗਈ, ਅੰਦਰ ਉੱਠਿਆ ਨਹੀਂ ਜਾਣ ਡਿਆ, ਕੀ ਕਰਾਂ, ਸੌ ਲੀੜਾ ਲੱਤਾ ਉਹਦਾ ਪਾਉਣਾ ਕਰਨਾ ਸੀਗਾ।
ਅੱਛਾ।
ਹੁਣ ਮੈਨੂੰ ਸਮਝ ਨਹੀਂ ਆਉਣ ਡਈ। ਹੁਣ ਠੀਕ ਹੁੰਦੀ ਆ ਤੇ ਕੱਢ ਕੇ ਦਿੰਨੀ ਉਹਨੂੰ ਵੀ ਲਿਫਾਫਿਆਂ 'ਚ ਪਾ। ਹੁਣ ਅਗਲਿਆਂ ਨੂੰ ਕਿਹਾ ਵਾ।
ਨਹੀਂ ਤੇ ਉਹਨੂੰ ਫੇਰ ਫੋਨ ਕਰ ਦਿੰਨੇ ਵੀ ਮੰਮੀ ਤੇਰੀ ਠੀਕ ਨਹੀਂ ਆ ਫੇਰ।
ਨਹੀਂ ਨਹੀਂ, ਰਹਿਣ ਦਿਓ ਤੁਸੀਂ, ਮੈਂ ਹੋ ਜਾਣਾ ਵਾ ਠੀਕ, ਮੈਂ ਬਿਮਾਰ ਤੇ ਨਹੀਂ ਗਾ ਰਹਿਣਾ।
ਹਾਂ।
ਸਵੇਰੇ ਜਾਣਾ, ਸਵੇਰ ਤੱਕ ਪੈ ਜਾਣਾ ਫਰਕ। ਦਵਾਈ ਲੈ ਆਉਂਦੇ ਨਹੀਂ ਤੇ ਜਾ ਕੇ।
ਤਾਂ ਹੀ ਤੇ ਤੈਨੂੰ ਮੈਂ ਕਹਿਣ ਡਿਆ ਵਾਂ।
ਚੱਲ ਹੁਣ ਮੈਨੂੰ ਘੜੀ ਕੁ ਆਰਾਮ ਕਰ ਲੈਣ ਦਿਓ, ਫਿਰ ਲੈ ਆਉਂਦੇ ਆ। ਹੈ ਨਹੀਂ ਮੇਰੇ ਕੋਲ ਜਾਇਆ ਜਾਣਾ ਉੱਥੇ ਤੱਕ।
ਚੱਲ ਵੇਖ ਲੈ ਫਿਰ, ਕਰ ਲੈ ਰੈਸਟ ਕਰ ਲੈ ਫਿਰ।
ਦਲਜੀਤ।
ਹਾਂਜੀ ਅੰਮੀ।
ਕੀ ਕਰਨ ਡਿਆ ਪੁੱਤ?
ਕੋਈ ਨਹੀਂ, ਖੁਰਲੀ ਸਾਫ਼ ਕਰਨ ਡਿਆ ਮਾੜੀ ਜੀ, ਪੱਠੇ ਪਾ ਦਾਂ ਮੈਂ ਕਿਹਾ।
ਉਹ ਤੇ ਆਖਣ ਡਈ ਆ ਸਵੇਰੇ ਪ੍ਰਾਹੁਣੇ ਆ ਜਾਣੇ ਆ ਲੈਣ।
ਸਵੇਰੇ ਆਉਣਾ ਵਾ?
ਆਹੋ, ਫੋਨ ਡਈ ਸੀ ਸੁਣਨ ਤੇ ਫੋਨ ਸੁਣ ਕੇ ਤੇ ਫਿਰ ਬਾਹਰ ਆਣ ਕੇ ਮੈਨੂੰ ਦੱਸਿਆ।
ਉਹਨਾਂ ਨੂੰ ਕਹਿਣਾ ਸੀ ਮੌਕੇ ਦੱਸਣਾ ਸੀ, ਜੋ ਘਰ ਆ ਜਾਂਦੇ ਨਾ ਫੇਰ ਦੱਸਣਾ ਸੀ।
ਉਹ ਆਂਦੀ ਮੈਨੂੰ ਫੋਨ ਹੀ ਉਹਨਾਂ ਹੁਣ ਕੀਤਾ ਵਾ ਤੇ।
ਤੁਸੀਂ ਕਹਿਣੇ ਕੱਪੜੇ ਲੀੜੇ ਵੀ ਲਿਆਉਣੇ ਆ, ਨਾਲ ਸਮਾਨ ਵੀ ਲਿਆਉਣਾ ਵਾ, ਤੇ ਪੈਸੇ ਕਿੱਥੋਂ ਆਉਣੇ ਆ?
ਨਾਲੇ ਪੈਸੇ।
ਪੈਸੇ ਦਾ ਇੰਤਜ਼ਾਮ ਵੀ ਕਰਨਾ ਪੈਣਾ ਸੀ ਮੈਨੂੰ।
ਮੈਂ ਤਾਂ ਪੁੱਤ ਤੈਨੂੰ ਉਦਣ ਦੀ ਕਹਿਣ ਡਈ ਆ ਵੀ ਆੜ੍ਹਤੀਏ ਵੱਲ ਜਾ ਤੇ ਪੈਸੇ ਫੜ ਲਿਆ, ਉਹਨਾਂ ਦਾ ਕੋਈ ਪਤਾ ਨੀ ਕਿਹੜੇ ਵੇਲੇ ਉਹ ਫੋਨ ਕਰ ਦੇਣ ਤੇ ਅਸੀਂ ਆ ਜਾਣਾ।
ਮੰਮੀ, ਆਰਤੀ ਨੇ ਪੈਸੇ ਰੱਖੇ ਆ? ਅਗਲੇ ਨੇ ਸੌ ਸੌ ਗੱਲਾਂ ਕਰਨੀਆਂ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਸੀ।
ਫਿਰ ਹੁਣ ਇਹ ਕੰਮ ਤੇ ਭੁਗਤਾਉਣਾ ਪੈਣਾ ਕਿ ਨਹੀਂ ਸਾਨੂੰ? ਔਖੇ ਹੋਈਏ ਸੌਖੇ ਹੋਈਏ, ਹੁਣ ਫਿਰ ਇਹ ਤਾਂ ਕਰਨਾ ਹੀ ਪੈਣਾ।
ਉਹ ਪਤਾ ਨਹੀਂ ਉਹਨੇ ਪੈਸੇ ਦੇਣੇ ਹੈ ਨਹੀਂ ਆ, ਜਿੱਥੇ ਤੱਕ ਮੈਨੂੰ ਲੱਗਦਾ ਵਾ।
ਰਿਆ ਦੇ ਹੀ ਦਵੇ ਸ਼ਾਇਦ, ਕੋਈ ਬੜੀ ਗੱਲ ਥੋੜੀ ਮੰਨੀ ਜਾਵੇ ਵੀ ਚੱਲ ਦੇ ਦਿੰਨਾ, ਹੁਣ ਉਹਨਾਂ ਨੂੰ ਲੋੜ ਵਾ, ਪ੍ਰਾਹੁਣੇ ਆਉਣੇ ਆ ਉਹਨਾਂ ਦੇ ਘਰ।
ਤੇ ਆਉਣਾ ਕਿਹਨੇ ਕਿਹਨੇ ਪੁੱਛਿਆ ਕੁਝ?
ਆਂਦੀ ਘਰਦਿਆਂ ਨੇ ਆਉਣਾ ਵਾ, ਘਰ ਦੇ ਜੀਆਂ ਨੇ, ਹੋਰ ਨੀ ਕਿਸੇ ਨੇ ਆਉਣਾ।
ਉਦਾਂ ਕਿਹੜੇ ਵਾਲੀ ਰਿਸ਼ਤੇਦਾਰੀ ਬੜੀ ਆ, ਹੁਣ ਘਰਦਿਆਂ ਨੇ ਆਉਣਾ ਬਸ ਕੱਲਿਆਂ ਨੇ।
ਘਰਦਿਆਂ ਨੇ ਆਂਦੀ ਆਉਣਾ, ਹੋਰ ਨੀ।
ਉਹ ਕੀ ਪਤਾ ਕੋਈ ਬੁਲਾਉਂਦਾ ਵੀ ਹੈਗਾ ਕਿ ਨਹੀਂ। ਉਹ ਮਾਤਾ ਚਲੋ ਇਹ ਦੱਸੋ ਕਿੰਨੇ ਕੇ ਪੈਸੇ ਲੈ ਕੇ ਆਵਾਂ ਉਹਦੇ ਕੋਲੋਂ, ਕਿੰਨੇ ਕੁ ਨਾਲ ਸਰ ਜਾਊਗਾ?
ਉਹ ਤੇ 20,000 ਤੇ ਲਿਆਉਣਾ ਹੀ ਪੈਣਾ, ਇਹਦੋਂ ਘੱਟ ਤੇ ਸਰਨਾ ਵੀ ਨੀ ਇੰਨਿਆਂ ਨਾਲ।
ਆਹੋ ਹੁਣ ਇਹ ਦੇਖਣੇ ਮਿੰਟ ਮਿੰਟ ਜਾਂਦੇ ਨੂੰ ਹਨਾ, ਚਲੋ ਫੜੋ 20,000 ਤੁਹਾਡੇ ਲਈ ਰੱਖਿਆ ਸੀ।
ਫੇਰ ਹੁਣ ਕਰਨਾ ਹੀ ਪੈਣਾ, ਜੇ ਹੁਣ ਗੱਲਾਂ ਦੋ ਚਾਰ ਕਰ ਲੂਗਾ, ਹੋਰ ਕੀ ਕਰ ਲੂਗਾ? ਰਹੂਗਾ ਹੀ, ਉਹਨੂੰ ਨੀ ਪਤਾ ਵੀ ਫਸਲ ਤੇ ਮੇਰੇ ਹੀ ਸੁੱਟਣੀ ਆ। ਹੁਣ ਲੋੜ ਵਾ।
ਚਲੋ ਕੋਈ ਗੱਲ ਨਹੀਂ, ਚਲੋ ਘਰ ਤੁਸੀਂ, ਮੈਂ ਕਰਦਾ ਫਿਰ ਗੱਲ ਉਹਦੇ ਨਾਲ ਕੀ ਕਹਿੰਦਾ ਵਾ।
ਆਹੋ, ਉਹ ਆਖਣ ਪਤਾ ਕੀ ਕਹਿਣ ਡਈ ਸੀ, ਆਂਦੀ ਮਾੜੀ ਚੀਜ਼ ਨਾ ਆਵੇ ਕੋਈ, ਵਧੀਆ ਸਮਾਨ ਲਿਆਇਓ।
ਹਾਂਜੀ। ਅੱਛਾ,
ਆਹੋ,
ਉਹ ਮੈਂ ਤੈਨੂੰ ਨਾਲ ਲੈ ਜਾਂਦੇ ਫਿਰ, ਤੈਨੂੰ ਜਾ ਕੇ ਤੇ ਵੇਖ ਲਾ।
ਮੈਂ ਕਿਹਾ ਕੋਈ ਗੱਲ ਨੀ, ਸਾਨੂੰ ਨੀ ਪਤਾ, ਮੈਂ ਕਿਹਾ ਸਾਨੂੰ ਚੱਜ ਨੀ ਗਾ ਵੀ ਪ੍ਰਾਹੁਣੇ ਕਿੱਦਾਂ ਸਾਂਭਣੇ ਆ, ਅਸੀਂ ਐਡੇ ਬੇਵਕੂਫ ਆ।
ਕੋਈ ਗੱਲ ਨਹੀਂ, ਇਹਦੇ ਵੀ ਘਰ ਦੇ ਕੱਲ ਆਉਣਾ ਹੀ ਆ, ਪਤਾ ਲੱਗ ਜਾਣਾ ਕੀ ਲੈ ਕੇ ਆਉਂਦੇ ਨਾਲ ਜੇ ਆਹ ਗੱਲਾਂ ਫਿਰ ਤੇ।
ਆਹੋ, ਉਹ ਤਾਂ ਪਤਾ ਲੱਗੂਗਾ ਹੀ ਨਾ ਜਦੋਂ ਆਉਣਗੇ।
ਚਲੋ ਤੁਸੀਂ ਅੰਦਰ, ਕੋਈ ਗੱਲ ਨਹੀਂ, ਮੈਂ ਕਰਦਾ ਫਿਰ ਉਹਨੂੰ ਫੋਨ, ਪੁੱਛਦਾ ਕਿੱਥੇ ਕੁ ਜੀ ਆ।
ਤੇ ਹੁਣ ਫਿਰ ਏਦਾਂ ਕਰ, ਕਰ ਲਾ ਫਿਰ, ਸੁਨਾ ਵੀ ਦੇਤਾ ਪੈਰ ਤੇ ਵੀ ਸਵੇਰੇ ਆਉਣਾ ਵਾ, ਕੋਈ ਵਿੱਚ ਵਕਬਾ ਵੀ ਇੱਕ ਦਿਨ ਦਾ ਨੀ ਪਾਇਆ ਪੈਰ ਤੇ।
ਕੋਈ ਗੱਲ ਨਹੀਂ ਮਾਤਾ, ਕਰ ਲੈਂਦੇ ਗੱਲ।
ਚੱਲ ਫਿਰ ਜਾ ਮੇਰਾ ਪੁੱਤ ਤੇ ਜਾ ਕੇ ਕਰ ਇਹ ਕੰਮ, ਪੈਸੇ ਲਿਆ ਫੜ ਕੇ।
ਕਰਦਾ ਆੜਤੀਏ ਨੂੰ ਫੋਨ, ਹੋਰ ਕੀ ਕਰਨਾ ਫਿਰ, ਉਹਨੂੰ ਕਹਿਣਾ ਚਾਹੀਦੇ ਇੰਨੇ ਪੈਸੇ, ਹੋਰ ਕੀ ਕਰਨਾ। ਸਤਿ ਸ਼੍ਰੀ ਅਕਾਲ ਭਾਈ।
ਹੋਰ ਬਾਊ ਕਿੱਦਾਂ ਦਲਜੀਤ ਸਿੰਘ, ਕੀ ਹਾਲ ਆ?
ਵਧੀਆ, ਤੁਸੀਂ ਸੁਣਾਓ ਠੀਕ ਠਾਕ?
ਠੀਕ ਠਾਕ ਆ?
ਹਾਂਜੀ,
ਹੋਰ ਬਹਿ ਜਾ।
ਬੈਠੇ। ਹੋਰ ਸਿਹਤਾਂ ਠੀਕ ਠਾਕ ਜੀ?
ਬਸ ਠੀਕ ਠਾਕ, ਵਧੀਆ।
ਤੇ ਭਾਜੀ ਕੰਮ ਹੀ ਤੁਹਾਡੇ ਨਾਲ ਜੀ ਇੱਕ ਹੀ, 20,000 ਰੁਪਏ ਚਾਹੀਦਾ ਸੀ, ਲੋੜ ਪੈ ਗਈ ਥੋੜ੍ਹੀ ਜਿਹੀ।
ਦੱਸੋ। ਗੱਲ ਦਲਜੀਤ ਸਿੰਘ ਏਦਾਂ ਵਾ ਵੀ 2-2.5 ਲੱਖ ਰੁਪਈਆ ਪਹਿਲਾਂ ਤੇਰਾ ਹੋ ਗਿਆ ਵਾ ਤੇ ਹੁਣ ਤੂੰ ਫਿਰ ਲੈਣ ਆ ਗਿਆ ਵਾ। ਪੈਲੀ ਤੇਰੇ ਕੋਲ ਸਾਰੀ 1.5 ਕਿੱਲਾ ਵਾ, ਠੀਕ ਆ ਨਾ? ਸਮਝਣ ਵਾਲੀ ਗੱਲ ਆ, ਮੇਰਾ ਵੀ ਧਿਆਨ ਨਾਲ ਗੱਲ ਸੁਣ।
ਹਾਂਜੀ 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 ਹਾਂਜੀ।
ਪੈਲੀ ਤੇਰੀ 1.5 ਕਿੱਲਾ, ਜਿਹੜੀ ਠੇਕੇ ਦੇ ਲਈ ਉਹਦਾ ਠੇਕਾ ਵੀ ਦੇਣਾ ਵਾ, ਤੇ ਇਦਾਂ ਰੋਜ਼ 2-4 ਹਜ਼ਾਰ, 2-4 ਹਜ਼ਾਰ ਰੋਜ਼ ਲਈ ਜਾਏਗਾ ਤੇ ਰਕਮ ਤੇਰੀ ਬਾਈ ਲਾਉਣੇ ਕਿੱਥੋਂ ਪਊਗਾ? ਇਹ ਕੰਮ ਔਖਾ ਹੋ ਜਾਣਾ ਇਦਾਂ।
ਹੁਣ ਘਰ ਮਜਬੂਰੀ ਇੱਦਾਂ ਦੀ ਪੈ ਗਈ ਆ।
ਐਡੀ ਕਿਹੜੀ ਮਜਬੂਰੀ ਪੈ ਗਈ ਹੁਣ?
ਮਜਬੂਰੀ ਕਾਹਦੀ ਪੈਣੀ ਆ, ਸਹੁਰੇ ਨੇ ਨਾ ਕੁੜੀ ਨੂੰ ਲੈਣ ਆਉਣਾ ਵਾ।
ਅੱਛਾ।
ਹਾਂਜੀ, ਤੁਹਾਨੂੰ ਪਤਾ ਖਰਚਾ ਤੇ ਹੋਣਾ ਹੀ ਆ, ਇਹ ਵੀ ਲੈ ਕੇ ਆਉਣੇ ਆ, ਉਹਦਾ ਖਵਾਉਣਾ ਪੈਣਾ ਹੀ।
ਉਹ ਤੇਰੀ ਗੱਲ ਮੈਂ ਸਹਿਮਤ ਹਾਂ ਬਾਊ, ਪਰ ਪੈਸੇ ਵਧੀ ਜਾਂਦੇ ਹੋ ਤੇਰੇ, ਮੇਰੀ ਵੀ ਮਜਬੂਰੀ ਸਮਝਣਾ, ਉਹ 2.5-3 ਲੱਖ ਹੋ ਗਿਆ ਵਾ ਇਹ ਦੇਣੇ।
ਚਲੋ ਤੁਹਾਨੂੰ ਪਤਾ ਹੀ ਆ, ਹੁਣ ਕਣਕ ਆ ਜਾਣੀ ਆ, ਫਿਰ ਤਾਂ ਲਾ ਹੀ ਦੇਣੇ ਆਪਾਂ।
ਉਹ ਕਣਕ ਤੇ ਹੁਣ ਬੀਜੀ ਆ, ਅਰੇ ਪਿਛਲਾ 2.5 ਲੱਖ ਵਾ।
ਚਲੋ ਤੁਹਾਨੂੰ ਵੀ ਪਤਾ 7-8 ਕਿੱਲੇ ਵਾਹੁਣ ਹੀ ਡਿਆ ਮੈਂ ਵੀ ਹੁਣ।
ਉਹ ਠੇਕਾ ਵੀ ਤੇ ਦੇਣਾ ਰਕਾਂ।
ਭਾਜੀ ਮੈਂ ਵੀ ਤੁਹਾਡੇ ਕੋਲ ਮੰਗਣੇ ਆ, ਹੋਰ ਮੈਂ ਕਿਹਦੇ ਕੋਲ ਜਾਣਾ ਵਾ?
ਉਹ ਗੱਲ ਜੀ ਸਿਆ ਇਦਾਂ ਵਾ ਵੀ ਹੁਣ ਤੂੰ ਦੱਸੀ ਆ ਮਜਬੂਰੀ, ਅਵਲ ਤੇ ਮੈਂ ਤੈਨੂੰ ਦੇਣੇ ਨਹੀਂ, ਪਰ ਹੁਣ ਤੂੰ ਮਜਬੂਰੀ ਦੱਸੀ ਆ ਤੇ ਰੁਪਈਆ ਤੈਨੂੰ ਮੈਂ ਦਿੰਦਾ 5000, ਤੂੰ ਲੈਣਾ ਤੇ ਦੱਸ, ਨਹੀਂ ਲੈਣਾ ਤਾਂ ਦੱਸ। ਤੇ ਉਹ ਮੁੜ ਕੇ ਮੈਂ ਤੈਨੂੰ ਦੱਸਾਂ ਵੀ ਜਿੱਦਾਂ ਹੁਣ ਤੁਸੀਂ ਲੈ ਜਾਣੇ ਆ ਨਾ, ਉਦੋਂ ਤੁਹਾਡਾ ਮੂੰਹ ਹੋਰ ਆ, ਜਦੋਂ ਤੁਸੀਂ ਵਾਪਸ ਕਰਨੇ ਉਦੋਂ ਤੁਹਾਡਾ ਮੂੰਹ ਹੋਰ ਹੋ ਜਾਣਾ ਵਾ।
ਚਲੋ 10,000 ਕਰ ਦਿਓ। ਉਹ ਫਸਲ ਤੁਹਾਡੇ ਕੋਲ ਹੀ ਆਉਣੀ ਹੈ, ਕਿੱਥੇ ਜਾਣੀ ਆ?
ਉਹ ਫਸਲ ਆਉਣੀ ਆ, ਪਰ ਮੈਂ ਤੈਨੂੰ 5000 ਹੁਣ ਦੇ ਸਕਦਾ, ਤੇਰੀ ਮਰਜ਼ੀ ਲੈ ਜਾ, ਨਹੀਂ ਖੜਨੇ ਨਾ ਖੜ। ਮੈਂ 5000 ਤੋਂ ਵੱਧ ਮੇਰਾ ਵੀਰ ਨਹੀਂ ਦੇ ਸਕਦਾ।
ਚਲੋ ਦੇ ਦਿਓ 5000 ਦੇ ਦਿਓ ਕੋਈ।
ਚੱਲ ਕੋਈ ਨਹੀਂ, 5000 ਤੇਰਾ ਮੈਂ ਕਰ ਦੇਣਾ।
ਲੱਗੀ ਆ, ਧੁੱਪ ਧਾਪ ਸੇਕਦੀ ਹੋਣੀ ਆ। ਰੁਪਿੰਦਰ।
ਹਾਂਜੀ।
ਤੂੰ ਇੱਥੇ ਬੈਠੀ ਆ ਤੇ ਮਾਤਾ ਲੰਮੇ ਪਈ ਆ ਬਾਹਰ, ਠੀਕ ਵੀ ਹੈਗੀ ਆ?
ਨਹੀਂ ਨਹੀਂ, ਠੀਕ ਹੀ ਨੇ।
ਹੂੰ।
ਉਦਾਂ ਹੀ ਉਹ ਰੋਟੀ ਖਾਧੀ ਸੀ ਉਹਨਾਂ ਨੇ।
ਆਹੋ।
ਤੇ ਲੰਮੇ ਪੈ ਗਏ ਹੋਣੇ, ਕੀ ਕਰਨਾ ਆ ਹੁਣ, ਸ਼ਾਮ ਨੂੰ ਰੋਟੀ ਪਾਣੀ ਬਣਾਉਣਾ ਵਾ।
ਮੈਂ ਕਿਹਾ ਪੁੱਛਣਾ ਕਿਤੇ ਬੀਪੀ ਬੂਪੀ ਨਾ ਘਟ ਗਿਆ ਹੋਵੇ, ਨਹੀਂ ਤੇ ਦਿਨੇ ਤੇ ਕਦੇ ਲੰਮੇ ਪਏ ਨਹੀਂ ਆ।
ਨਹੀਂ ਨਹੀਂ, ਠੀਕ ਆ।
ਹੂੰ।
ਪੁੱਛਿਆ ਸੀ ਮੈਂ, ਚਾਹ ਪਾਣੀ ਪੀਤਾ ਅੱਗੇ, ਰੋਟੀ ਪਾਣੀ ਖਾਧਾ ਹੋਵੇ ਤੇ ਹੁੰਦਾ ਤੇ ਫਿਰ ਤੁਹਾਨੂੰ ਪਤਾ ਭੁੱਖ ਕਿੱਥੇ ਲੱਗਦੀ ਹੈ, ਢਿੱਲ ਮੱਠ ਹੋਵੇ ਤੇ।
ਆਹੋ, ਮੈਂ ਕਿਹਾ ਅੱਗੇ ਕਦੀ ਪਏ ਤੇ ਹੈ ਨਹੀਂ ਲੰਮੇ, ਚੱਲ ਉਦਾਂ ਪੈ ਗਏ ਹੋਣਗੇ ਫਿਰ।
ਉਦਾਂ ਹੀ ਧੁੱਪੇ ਪਏ ਹੋਣੇ, ਧੁੱਪ ਸੇਕਦੇ ਹੋਣੇ ਆ। ਗਾੜੀ ਦਾ ਪਤਾ ਨਹੀਂ, ਕੋਈ ਨਹੀਂ ਪੁੱਛ ਲੈਣੀ ਆ।
ਤੇ ਉਹ ਆਇਆ ਸੰਦੀਪ ਦਾ ਫੋਨ?
ਆ ਸੰਦੀਪ ਦਾ ਆਇਆ ਵਾ।
ਹੂੰ, ਕੀ ਕਹਿੰਦੀ?
ਕਹਿਣਾ ਉਹਨਾਂ ਨੇ ਕੀ ਆ, ਉਹ ਕਹਿੰਦੇ ਆ ਵੀ ਉਹ ਆ ਜਾਓ ਸਵੇਰੇ ਤੇ ਲੈ ਜਾਓ ਆਣ ਕੇ। ਉਹ ਤਾਂ ਵਿਚਾਰੇ ਕਿੰਨੇ ਦਿਨਾਂ ਦੇ ਡਏ ਆ ਕਹਿਣ, ਉਹ ਤੇ ਅਸੀਂ ਢਿੱਲ ਪਾਈ ਆ, ਤੇ ਅਗਲਿਆਂ ਨੇ ਸੋਚਣਾ ਵਾ ਵੀ ਖਰੇ ਦੇਣ ਦੇ ਮਾਰੇ ਨਹੀਂ ਆਉਂਦੇ ਚਾਹੇ ਕਿੱਦਾਂ ਆ।
ਸਵੇਰੇ? ਹੂੰ। ਤੇ ਕਰ ਲੈਣੀ ਸੀ ਮੰਮੀ ਨਾਲ ਸਲਾਹ, ਕੀ ਕਹਿੰਦੇ ਆ ਕਿ ਸਵੇਰ ਵੱਲੋਂ ਕਹਿਣ ਡੇ ਆ ਉਹ।
ਮੰਮੀ ਨੇ ਕੀ ਕਹਿਣਾ ਵਾ, ਮੰਮੀ ਤੇ ਕਹਿੰਦੇ ਵੀ ਚੱਲ ਕੋਈ ਨੀ ਸਵੇਰੇ ਚੱਲ ਜਾਂਗੇ, ਤੇ ਉਹ ਕੱਪੜੇ ਸੋ ਕੱਢਣੇ, ਮੰਮੀ ਨੂੰ ਕਹਿੰਦੀ ਆ ਵੀ ਕੱਢੀਏ ਗਾਂਹ ਤੇ ਲਾਈਏ ਲੂਈਏ ਜਿਹੜੇ ਲਾਉਣੇ ਆ।
ਚੱਲ ਕੱਢ ਕੁੱਢ ਲਓ, ਘਰੇ ਹੋਣੇ ਹੀ ਆ ਕੱਪੜੇ।
ਨਹੀਂ ਹੈਗੇ, ਸੂਟ ਦੇ ਘਰ ਪਏ ਆ।
ਹੂੰ।
ਆਹੋ, ਤੇ ਤਾਂ ਹੀ ਮੈਂ ਕਹਿੰਦੀ ਆ ਵੀ ਸਵੇਰੇ ਫਿਰ ਹੋ ਜਿਓਗਾ ਤਿਆਰ ਤੁਸੀਂ ਵੀ ਟਾਈਮ ਨਾਲ, ਕਿਸੇ ਪਾਸੇ ਜਾਇਓ ਨਾ।
ਓਏ ਆਹੋ, ਜਾਣਾ ਮੈਂ ਕਿੱਥੇ ਆ, ਰਾਤ ਨੂੰ ਜਦੋਂ ਰੋਟੀ ਖਾਣ ਬਵਾਂਗੇ ਨਾ ਤਾਂ ਸਾਰੇ ਜਣੇ ਸਲਾਹ ਕਰ ਲਿਓ ਤੇ ਕਿੰਨੇ ਵਜੇ ਇੱਥੋਂ ਤੁਰਨਾ ਵਾ ਤੇ ਕਿੰਨੇ ਵਜੇ ਉੱਥੋਂ ਤੁਰਨਾ ਵਾ। ਇਹ ਨਾ ਹੋਏ ਵੀ ਕਿਸੇ ਨੂੰ ਪਤਾ ਹੀ ਨਾ ਹੋਏ ਵੀ ਮੈਂ ਜਾਣਾ ਵਾ ਕੱਲ ਨੂੰ ਕਿ ਨਹੀਂ ਜਾਣਾ। ਡੈਡੀ ਨੂੰ ਪਤਾ ਵਾ?
ਨਹੀਂ ਨਹੀਂ, ਡੈਡੀ ਨੂੰ ਨੀ ਗਾ ਪਤਾ ਹੈਗਾ ਹਾਲੇ।
ਹੂੰ।
ਉਹਨਾਂ ਨਾਲ ਸਲਾਹ ਕਰਨੀ ਆ। ਮੈਂ ਚਲ ਕੋਈ ਨਹੀਂ ਕਰ ਲੈਂਦੇ ਆ, ਲੜੇ ਹੋਣੇ ਕੰਮ ਕੁਮ ਕਰਨ ਕੋਈ, ਤੇ ਕੋਈ ਨਹੀਂ ਉਹਨਾਂ ਦਾ ਕੀ ਆ, ਵਿਚਾਰੇ ਤਿਆਰ ਹੋ ਕੇ ਚੱਲ ਜਾਣਾ ਨਾਲ ਉਹਨਾਂ ਨੇ ਹੀ ਕਰਨਾ ਵਾ, ਘਰੇ ਹੀ ਆ। ਤੁਹਾਡੀ ਬਹੁਤੀ ਗੱਲ ਵਾ, ਤੁਸੀਂ ਨਾ ਕਿਸੇ ਪਾਸੇ ਮੁੰਡੇ ਮਾਂਡੇ ਨੂੰ ਹਾਂ ਕਰ ਦਿਓ ਤੇ ਇਹ ਵੀ ਘਰੇ ਹੀ ਰਿਹੋ ਹੁਣ।
ਉਹ ਨਹੀਂ ਨਹੀਂ, ਮੈਂ ਕਿਹਨੂੰ ਹਾਂ ਕਰਨੀ ਆ, ਮੈਂ ਵੀ ਘਰੇ ਰਹੂੰਗਾ ਤੇ ਉਹ ਕਰਨ ਹੁੰਦਾ ਵਾ ਨਾ ਕਾਲਜੋਂ, ਤੇ ਉਹਨੂੰ ਵੀ ਕਹਿ ਛੱਡਣਾ ਵਾ ਵੀ ਸਵੇਰੇ ਨਾ ਜਾਈਂ ਫਿਰ।
ਆਹੋ, ਨਹੀਂ ਕੋਈ ਗੱਲ ਨਹੀਂ ਆ, ਕਹਿ ਦੋ ਤੁਸੀਂ ਉਹਨੂੰ ਵੀ।
ਆਹ।
ਤੇ ਉਹ
ਤੇ ਜਿਹੜਾ ਲੀੜਾ ਲੱਤਾ ਕੱਢਣਾ ਵਾ ਨਾ ਉਹ ਕੱਢ ਕੇ ਰਾਤ ਨੂੰ ਤੇ ਕਰ ਲਓ ਪੈਕਿੰਗ, ਫੇਰ ਨਾ ਸਵੇਰ ਨੂੰ ਕਿਹੋ ਵੀ ਉਹਦਾ ਸੂਟ ਰਹਿ ਗਿਆ ਤੇ ਉਹਦਾ ਰਹਿ ਗਿਆ।
ਨਹੀਂ, ਉਹ ਮੈਂ ਲੱਗੀ ਬਸ ਤਿਆਰੀ ਕਰਨ, ਉਧਰ ਵਾਲੀ ਹੋਣ ਲੱਗੀ ਸੀ। ਉਹ ਤੇ ਘੜੀ ਕੁ ਬਹਿ ਗਈ, ਮੈਂ ਚੱਲ ਰੈਸਟ ਕਰ ਲੈਣੀ ਘੜੀ ਕੁ, ਸਵੇਰ ਦੇ ਲੱਗੇ ਆ ਇਦਾਂ ਹੀ।
ਹੂੰ। ਆਹ। ਚੱਲ ਪੁੱਛ ਉਹਨੂੰ, ਜੇ ਬੀਪੀ ਬੂਪੀ ਘਟਿਆ ਤੇ ਮੈਂ ਉਹਨੂੰ ਦਵਾਈ ਲਿਆ ਦਾਂ।
ਚਲੋ ਕੋਈ ਨਹੀਂ, ਪੁੱਛ ਲੈਣੀ ਆ।
ਆ ਜਾ।
ਪੁੱਛਣਾ ਉਹਨਾਂ ਨੇ ਕੀ ਆ, ਜੋ ਹੋਣਾ ਸੀ ਉਹ ਤੇ ਹੋਇਆ ਹੀ ਆ ਹੁਣ। ਹੁਣ ਮੇਰਾ ਵੀ ਜਾਣ ਨੂੰ ਜੀ ਨਹੀਂ ਕਰਨ ਡਿਆ ਵੀ ਐਵੇਂ ਕਿਤੇ ਸ਼ੱਕ ਜਿਹਾ ਨਾ ਹੋ ਜੇ ਉਹਨਾਂ ਨੂੰ। ਕੋਈ ਗੱਲ ਨਹੀਂ, ਆਪੇ ਜਾਂਦੇ ਆ ਤੇ ਪੁੱਛ ਆਉਂਦੇ ਆ।